ਪਠਾਨਕੋਟ ਦੇ ਹਲਕਾ ਭੋਆ ਵਿੱਚ ਪੈਂਦੇ ਫਰੀਦਾ ਨਗਰ ਵਿੱਚ ਪਲਟੂਨ ਪੁਲ ਬੈਠਣ ਦੇ ਨਾਲ ਤੀਹ ਤੋਂ ਚਾਲੀ ਪਿੰਡਾਂ ਦਾ ਆਪਸੀ ਸੰਪਰਕ ਟੁੱਟ ਗਿਆ ਹੈ। ਵੈਸੇ ਤਾਂ ਬਰਸਾਤੀ ਨਾਲੇ ਦੇ ਉੱਪਰ ਪੱਕਾ ਪੁਲ ਬਣ ਜਾ ਰਿਹਾ ਹੈ, ਪਰ ਉਸ ਨੂੰ ਕਾਫੀ ਟਾਈਮ ਲੱਗੇਗਾ। ਲੇਕਿਨ ਇਸ ਪੁਲ ਦੇ ਡਿੱਗਣ ਨਾਲ ਕਈ ਪਿੰਡਾਂ ਦਾ ਸੰਪਰਕ ਟੁੱਟਿਆ ਹੈ, ਜਿਸ ਕਰਕੇ ਇਹ ਪਿੰਡ ਵਾਸੀ ਕਾਫੀ ਨਿਰਾਸ਼ ਹਨ। ਇਸ ਮੌਕੇ ਤੇ ਵੱਖ-ਵੱਖ ਪਿੰਡ ਵਾਸੀਆਂ ਨੇ ਕਿਹਾ।
ਦੇਖੋ ਜੀ, ਸਾਡੀ ਜ਼ਮੀਨ ਸਾਰੀ ਪਾਰ ਹੈ। ਤਿੰਨ ਚਾਰ ਦਿਨ ਹੋ ਗਏ ਨੇ ਪੱਠੇ ਲਿਆਂਦੇ ਦਿਆਂ, ਪਾਣੀ ਨਹੀਂ ਲੰਘਿਆ ਜਾਂਦਾ। ਬੱਚੇ ਸਕੂਲ ਆਉਂਦੇ ਨੇ ਕਟਾ- ਨਵੇਂ ਪਿੰਡ ਦੇ, ਅੱਜ ਕੱਲ੍ਹ ਪੇਪਰ ਹੋ ਰਹੇ ਨੇ, ਉਹ ਵਿਚਾਰੇ ਬੱਚੇ ਪੇਪਰ ਵੀ ਨਹੀਂ ਦੇ ਰਹੇ। ਇਸ ਕਾਰਨ ਇਹ ਪੁਲ ਜਿਹੜਾ ਨਾ ਪਾਣੀ ਆਉਣ ਦੇ ਕਾਰਨ ਵਹਿ ਗਿਆ ਹੈ, ਲੰਘਿਆ ਨਹੀਂ ਜਾ ਰਿਹਾ। ਕਮ ਸੋ ਕਮ ਅਠਾਈ ਤੀਹ ਪਿੰਡ ਜਿਹੜੇ ਨੇ ਇਸ ਪੁਲ 'ਤੇ ਲੱਗਦੇ ਨੇ ਤੇ ਸਾਰੇ ਲੋਕੀ ਬੜੇ ਪਰੇਸ਼ਾਨ ਹਨ। ਇਸ ਵਾਸਤੇ ਇਹ ਪੁਲ ਜਿਹੜਾ ਇਹਨੂੰ ਠੀਕ ਕੀਤਾ ਜਾਏ, ਕਿਉਂਕਿ ਨਵਾਂ ਪੁਲ ਜਿਹੜਾ ਹੈ ਹਜੇ ਬੜਾ ਚਿਰ ਲੱਗਣਾ ਹੈ। ਇਹਨੂੰ ਠੀਕ ਕੀਤਾ ਜਾਏ ਤਾਂ ਕਿ ਅਸੀਂ ਆਪਣੀ ਪੈਲੀਆਂ ਵੱਲ ਬੜੀ ਆਸਾਨੀ ਨਾਲ ਜਾ ਸਕੀਏ।
ਜੀ, ਮੇਰਾ ਨਾਮ ਮਦਨ ਲਾਲ ਹੈ ਜੀ, ਮੈਂ ਫਰੀਦਾ ਨਗਰ ਦਾ ਹੀ ਰਹਿਣ ਵਾਲਾ ਹਾਂ ਤੇ ਆਹ ਖਾਲ ਦੇ ਵਿੱਚ ਪਾਣੀ ਆ- ਆਉਣ ਦੀ ਇੰਨੀ ਸਮੱਸਿਆ ਵੱਧ ਗਈ ਆ ਵੀ ਪੁੱਛੋ ਹੀ ਨਾ। ਇਹ ਜਿਹੜਾ ਪੁਲ ਹੈ ਤੇ ਇਹਨਾਂ ਘੱਟੋ ਘੱਟ ਵੀ ਤੀਹ ਪੈਂਤੀ ਪਿੰਡ ਜਿਹੜੇ ਇਸ ਪੁਲ ਰਾਹੀਂ ਆਵਾਜਾਈ ਕਰਦੇ ਨੇ, ਇੱਧਰੋਂ ਹੀ ਜਾਂਦੇ ਆ ਤੇ ਇੱਧਰੋਂ ਹੀ ਆਉਂਦੇ ਆ। ਇਹ ਪਾਣੀ ਦੀ ਵਜ੍ਹਾ ਕਰਕੇ ਪਾਣੀ ਦੀ ਵਜ੍ਹਾ ਕਰਕੇ ਜੇ ਸਕੂਲ ਦੇ ਵਿੱਚ ਬੱਚਿਆਂ ਦੇ ਪੇਪਰ ਸਟਾਰਟ ਹੋ ਰਿਹਾ ਉੱਧਰੋਂ ਤੇ ਬੱਚੇ ਸਕੂਲ ਟਾਈਮ ਸਿਰ ਨਹੀਂ ਪਹੁੰਚ ਰਹੇ ਤੇ ਬਹੁਤ ਪਰੇਸ਼ਾਨੀ ਹੈ। ਕਿਰਪਾ ਕਰਕੇ ਇਹਦਾ ਹੱਲ ਕੀਤਾ ਜਾਏ। ਨਵੇਂ ਪੁਲ ਨੂੰ ਤੇ ਬਣਨ ਦੇ ਵਿੱਚ ਹਲੇ ਬਹੁਤ ਟਾਈਮ ਹੈ ਤੇ ਕਿਰਪਾ ਕਰਕੇ ਇਹਦੀ ਕਿਤੇ ਮੁਰੰਮਤ ਕਰਾ ਕੇ ਥੋੜ੍ਹਾ ਜਿਹਾ ਇਹਨੂੰ ਠੀਕ ਠਾਕ ਕੀਤਾ।
ਕਿਸ ਤਰ੍ਹਾਂ ਫਿਰ ਬੱਚੇ ਕਿਸ ਤਰ੍ਹਾਂ ਸਕੂਲ ਜਾਂਦੇ ਨੇ?
ਬੱਚੇ ਜੀ ਸਵੇਰੇ ਇੱਥੇ ਪਿੰਡ ਵਾਲਿਆਂ ਡਿਊਟੀ ਲਾਈ ਆ ਬੰਦਿਆਂ ਦੀ ਵੀ ਉਹ ਬੱਚਿਆਂ ਨੂੰ ਕੋਈ ਚੁੱਕ ਚੱਕ ਕੇ ਲੰਘਾ, ਕੋਈ ਕੋਈ ਸਾਈਕਲ ਚੁੱਕ ਕੇ ਲੰਘਾ ਦਿੰਦੇ ਆ, ਕੋਈ ਬੱਚਿਆਂ ਨੂੰ ਚੁੱਕ ਕੇ ਲੰਘਾ ਦਿੰਦੇ ਆ। ਇੱਦਾਂ ਕਰਕੇ ਬੱਚਿਆਂ ਦਾ ਟਾਈਮ ਪਾਸ ਕਰਵਾ ਰਹੇ ਨੇ ਤੇ ਦਿੱਕਤ ਇੰਨੀ ਆ ਰਹੀ ਆ ਵੀ ਪੁੱਛੋ ਹੀ ਨਾ।
ਇੱਥੇ ਖਾਲ ਦੇ ਕਿਨਾਰੇ ਰਹੀਦਾ ਹੈ, ਬੱਚਿਆਂ ਨੂੰ ਬੜੀ ਪਰੇਸ਼ਾਨੀ ਹੈ। ਦੇਖੋ, ਪੇਪਰ ਲੱਗੇ ਆ ਅੱਜ, ਬਾਹਰ ਬੱਚਿਆਂ ਨੇ ਚਾਰ ਦਿਨ ਹੋ ਗਏ, ਪੰਜ ਦਿਨ ਬੱਚੇ ਬਾਹਰ ਨਹੀਂ ਟਪਾਏ। ਉਹ ਪਾਣੀ ਦੀ ਬੜੀ ਲੱਖ ਲੱਖ ਪਾਣੀ ਪੁਲ ਦੇ ਉੱਪਰੋਂ ਜਾ ਰਿਹਾ ਹੈ, ਪੁਲ ਵਹਿ ਗਿਆ ਹੈ। ਉਸਕੀ ਕੋਈ ਪਿਛਾਂ ਕਰੋ, ਕੋਈ ਹੱਲ ਕਰੋ ਕੁਛ। ਨਵਾਂ ਪੁਲ ਨੂੰ ਬਹੁਤ ਟਾਈਮ ਲੱਗਣਾ, ਸਾਲ ਡੇਢ ਸਾਲ ਲੱਗਣਾ ਜੀ। ਤੇ ਦੇਖੋ ਜੀ, ਇਹ ਹੁਣ ਬਹੁਤ ਪਰੇਸ਼ਾਨੀ ਹੈ। ਨਿੱਕੇ ਨਿੱਕੇ ਬੱਚੇ ਜਾਂਦੇ ਆ ਸਕੂਲ, ਸੱਤਰ ਅੱਸੀ ਬੱਚੇ ਜਾਂਦੇ ਆ, ਪਿਪਿਆਲ ਕੇ ਜਾਂਦੇ, ਨੌ ਪਿੰਡ ਕੇ ਜਾਂਦੇ ਹੈ। ਚਾਲੀ ਪੰਜਾਹ ਪਿੰਡ ਹੈ ਜਿਹਨੂੰ ਬੜੀ ਆਵਾਜਾਈ ਹੈ ਲੰਘਣ ਲੰਘਾਉਣ ਦੀ ਬਹੁਤ, ਹੋਰ ਵੀ ਦੁਨੀਆ ਨੂੰ ਬੜੀ ਆਵਾਜਾਈ ਹੈ। ਉਹ बेचारे वापस चल जाते हैं, कोई रात ਕਿਤੇ चल जाते हैं, ਕਦੇ ਕਿਤੇ चल जाते हैं। तीस चालीस किलोमीटर घूम के आता आना पड़ता है। वो बड़ी मुश्किल है, परेशानी है। इसका हमको हल होना चाहिए। बड़ी मेहरबानी है तुम्हारी, इसका जरूर सोचो कुछ, नहीं कि बड़ी परेशानी, बच्चे क्या करेंगे हमारे।